ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਖਾਲਸਾ, ਨਿਹੰਗ ਸਿੰਘ ਫੌਜ। ਸਾਧ ਸੰਗਤ ਜੀ, ਜਿਵੇਂ ਕਿ ਕੁਝ ਦਿਨਾਂ ਤੋਂ ਵੀਡੀਓ ਬਹੁਤ ਵਾਇਰਲ ਹੋਈਆਂ ਆ ਆਪਣਾ ਧਰਮ ਧਰਮਪ੍ਰੀਤ ਸਿੰਘ ਟਿਕਟੌਕ ਵਾਲਾ, ਜਿਵੇਂ ਕਿ ਉਹਦੇ ਕਕਾਰ ਕੁਝ ਪਿੰਡ ਵਾਲੀ ਪੰਚਾਇਤ ਨੇ ਰਲ ਮਿਲ ਕੇ ਲਵਾਏ ਸੀ, ਤੇ ਚਲੋ ਅੱਜ ਇਦਾਂ ਹੋ ਸਕਿਆ ਵੀ ਪੰਚਾਇਤ ਨੇ ਮਾਫੀ ਮੰਗ ਲਈ ਆ ਤੇ ਕਕਾਰ ਵੀ ਉਹਦੇ ਚਲੋ ਪੈ ਜਾਣੇ ਚਾਹੀਦੇ ਆ। ਤੇ ਪਰ ਮੈਂ ਇੱਕ ਗੱਲ ਇਹ ਸਾਬਤ ਕਰਨਾ ਚਾਹੁੰਦਾ ਆ ਕਿ ਜਿਹੜੀ ਉਹਦੀ ਇੰਨੀ ਵਰਲਡ ਦੇ ਵਿੱਚ ਕਕਾਰ ਲਾਉਣ ਦੀ ਵੀਡੀਓ ਲੋਕਾਂ ਨੇ ਵੇਖੀ ਆ, ਇੰਨੀ ਬੇਅਦਬੀ ਹੋਈ ਆ, ਤੇ ਉਹਦਾ ਕੌਣ ਜ਼ਿੰਮੇਵਾਰ ਆ? ਉਹਦਾ ਤੇ ਕਰੈਕਟਰ ਲੈਸ ਹੋ ਗਿਆ ਨਾ ਇੱਕਦਮ। ਤੇ ਹੁਣ ਤੁਹਾਡੀਆਂ ਮਾਫੀਆਂ ਮੰਗਣ ਦਾ ਫਾਇਦਾ ਕੀ ਹੈ, ਮੈਨੂੰ ਇਹ ਦੱਸੋ ਪਹਿਲਾਂ। ਬਹੁਤ ਹੀ ਮਾੜੀ ਗੱਲ ਕੀਤੀ ਆ। ਮੈਂ ਪਿੰਡ ਉਸੇ ਪਿੰਡ ਦੀ ਪੰਚਾਇਤ ਨੂੰ ਇਹ ਕਹਿਣਾ ਚਾਹੁੰਦਾ, ਮੈਸੇਜ ਦੇਣਾ ਚਾਹੁੰਦਾ ਆ, ਅੱਗੇ ਜਦੋਂ ਵੀ ਕੋਈ ਇਹੋ ਜਿਹੀ ਹੋਰ ਵੀ ਕੋਈ ਵੀਰਾਂ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਦੋਂ ਵੀ ਕੋਈ ਇਦਾਂ ਦੀ ਕੋਈ ਗੱਲਬਾਤ ਬਣਦੀ ਆ, ਪਹਿਲਾਂ ਪੂਰੀ ਕਾਰਵਾਈ ਕਰੋ ਤਾਂ ਫੇਰ ਜਾ ਕੇ ਇਹੋ ਜਿਹੀ ਗੱਲਾਂ ਬਾਤਾਂ ਕਰੋ। ਕਕਾਰ ਲਾਉਣ ਦੀ ਬਹੁਤ ਜ਼ਿਆਦਾ ਮਾੜੀ ਗੱਲ ਆ ਤੇ ਕਕਾਰ ਲਾਉਣ ਦੇ ਵਿੱਚ ਇਹਨਾਂ ਉੱਤੇ ਪਰਚਾ ਵੀ ਬਣ ਸਕਦਾ ਸੀ ਜੇ ਕੋਈ ਜਥੇਬੰਦੀ ਕੋਈ ਚਾਹੁੰਦੀ। ਤੇ ਇਸ ਕਰਕੇ ਚਲੋ ਹੁਣ ਜੇ ਮਾਫੀ ਮੰਗ ਲਈਏ ਪਿੰਡ ਵਾਲਿਆਂ ਨੇ ਤਾਂ ਬਹੁਤ ਵਧੀਆ ਗੱਲ ਆ। ਤੇ ਅਸੀਂ ਇੰਨਾ ਹੀ ਮੈਸੇਜ ਦੇਣਾ ਚਾਹੁੰਦੇ ਆ, ਅੱਗੇ ਤੋਂ ਪੂਰੀ ਕਾਰਵਾਈ ਕੀਤੀ ਜਾਵੇ ਤਾਂ ਫੇਰ ਜਾ ਕੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਨੀ ਚਾਹੀਦੀਆਂ। ਉਹ ਵੀਰ ਦਾ ਅਸੀਂ ਸਾਥ ਦਿੰਦੇ ਆ ਤੇ ਉਹ ਹੈ ਮੰਤਰੀ ਆ ਤੇ ਰਹੂਗਾ ਹੀ ਮੰਤਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।